ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੋਬਿੰਦਪੁਰ, ਤਹਿਸੀਲ ਜ਼ਿਲ੍ਹਾ ਜਲੰਧਰ ਲੱਗਦਾ ਹੈਗਾ। ਬਾਈ ਕੁਲਵੰਤ ਸਿੰਘ ਹੋਰਾਂ ਦੇ ਕੋਲੇ ਆਏ ਆ ਦੋਸਤੋ। ਘਰੇਲੂ ਪਸ਼ੂ ਜਲਦੀ ਤੁਹਾਨੂੰ ਦਿਖਾਵਾਂਗੇ। ਮਾਰਨਿੰਗ ਕੱਲ 15 ਤਰੀਕ ਨੂੰ ਵੀਡੀਓ ਅਪਲੋਡ ਕਰ ਦਿਆਂਗੇ ਦੋਸਤੋ। ਫਿਲਹਾਲ ਪਸ਼ੂ 4 ਨੇ, ਘਰੇਲੂ ਨੇ। ਰੀਜ਼ਨ ਜਿਹੜਾ ਸੀਗਾ ਦੋਸਤੋ, ਵੀਰ ਕੁਲਵੰਤ ਸਿੰਘ ਹੋਰਾਂ ਨੇ ਬਾਹਰ ਜਾਣਾ ਸੀਗਾ, ਫੋਰਨ ਦੀ ਤਿਆਰੀ ਸੀਗੀ ਤੇ ਪਸ਼ੂ ਜਿਹੜੇ ਆ ਵਧੀਆ ਹੈਗੇ, ਘਰੇਲੂ ਨੇ ਸਾਰੇ, ਠੀਕ ਆ। ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਝੋਟੀਆਂ ਜਿਹੜੀਆਂ ਸੂਈਆਂ ਨੇ ਤੇ ਇਹ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ ਤੀਜਾ ਸੂਆ ਸੂਣੀ ਹੈ ਮੱਝ ਤੇ ਵਧੀਆ ਚੰਗੀ ਅਡਰ ਦੀ ਕੁਆਲਿਟੀ ਆ, ਖੂਬਸੂਰਤ ਚੌਰਸ ਲੇਵਾ ਤੇ ਪਿਛੋਕੜ ਜਿਹੜਾ ਦੋਸਤੋ ਇਸ ਮੱਝ ਦਾ ਵੀ ਚੰਗਾ ਦੱਸਿਆ ਜਾ ਰਿਹਾ। ਬਾਕੀ ਵੀਡੀਓ ਫੁੱਲ ਜਿਹੜੀ ਆ ਜਲਦੀ ਪਾਵਾਂਗੇ, ਉਹਦੇ ਵਿੱਚ ਤੁਹਾਨੂੰ ਡਿਟੇਲ ਜਿਹੜੀ ਆ ਉਹ ਬਖੂਬੀ ਢੰਗ ਨਾਲ ਜਿਹੜੀ ਦੋਸਤੋ ਆਪਾਂ ਦਰਸਾਈ ਗਈ ਆ ਮਿਲ ਜੂਗੀ ਕੱਲ 15 ਨੂੰ। ਇੱਕ ਵੱਛੀ ਵੀ ਹੈਗੀ ਆ ਦੋਸਤੋ ਸ਼ਾਹੀਵਾਲ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਇਸੇ ਵੀਡੀਓ ਦੇ ਵਿੱਚ 3 ਮਹੀਨੇ ਦੀ ਗੱਭਣ ਆ, ਪਲੂਣ ਵੱਛੀ ਆ, ਪਹਿਲਾ ਸੂਆ ਜਿਹੜਾ ਦੋਸਤੋ ਅੱਗੇ ਸੂਣਾ, 6 ਮਹੀਨੇ ਬਾਕੀ ਆ, ਉਹ ਵੱਛੀ ਵੀ ਦਿਖਾਈ ਆ। ਬਾਕੀ ਮੱਝਾਂ ਹੋਰ ਵੀ ਦੋ ਹੈਗੀਆਂ ਨੇ, ਇੱਕ ਬਿਲਕੁਲ ਝੋਟੀ ਆ, ਪਹਿਲਾ ਸੂਆ ਸੂਈ ਆ, ਮੂੰਹੋਂ ਛੇ ਦੰਦ ਆ, ਠੀਕ ਹੈ ਜੀ। 1 ਮਹੀਨਾ ਹੋ ਗਿਆ ਸੂਈ ਨੂੰ, ਉਹ ਵੀ ਬਾਈ ਹੋਰਾਂ ਦੇ ਕੋਲ, ਕੁਲਵੰਤ ਸਿੰਘ ਹੋਰਾਂ ਦੇ ਕੋਲ ਆ ਜੀ। ਬਾਕੀ ਘਰੇਲੂ ਪਸ਼ੂ ਆ ਦੋਸਤੋ, ਆ ਸਾਰੇ ਪਸ਼ੂ ਵਿਕਾਊ ਨੇ। ਆ ਵੱਛੀ ਵੀ ਵਿਕਾਊ ਆ, 3 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ, ਸ਼ਾਹੀਵਾਲ ਅੰਗ ਦੇ ਵਿੱਚ ਆ, ਠੀਕ ਆ ਜੀ। ਮੂੰਹੋਂ ਖੀਰੀ ਆ, 3 ਮਹੀਨੇ ਦੀ ਗੱਭਣ, ਚੈੱਕ ਪਾਸ। ਇਹ ਝੋਟੀ ਜਿਹੜੀ ਆ ਬਿਲਕੁਲ 1 ਮਹੀਨਾ ਹੋ ਗਿਆ ਸਮਾਂ ਸੂਈ ਨੂੰ, 9-10 ਕਿਲੋ ਦੁੱਧ ਬਿਲਕੁਲ ਹਾਜ਼ਰ ਆ, ਥੱਲੇ ਕੱਟੀ ਆ, ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ। ਤੇ ਇੱਕ ਤੁਹਾਨੂੰ ਹੋਰ ਮੱਝ ਦਿਖਾ ਦਿੰਦੇ ਆ, 15 ਕੁ ਦਿਨ ਦੀ ਸੂਈ ਆ, 10 ਕਿਲੋ ਦੁੱਧ ਬਿਲਕੁਲ ਤਿਆਰ ਆ, ਥੱਲੇ ਬੱਚਾ ਮੇਲ ਕਾਫ ਆ, ਠੀਕ ਹੈ ਜੀ। ਤੇ ਭਾਜੀ ਕੁਲਵੰਤ ਸਿੰਘ ਜੀ, ਨੰਬਰ ਆਪਣੇ ਦੱਸਿਓ।
ਭਾਜੀ 98785 72551 ਜੀ।
ਹਾਂਜੀ। ਠੀਕ ਹੈ ਜੀ।